ਪਿੰਡ ਹੈ ਜੀ ਫਰੌਰ। ਫਰੌਰ ਦੇ ਸਾਹਿਤਕਾਰਾਂ ਦੇ ਤੌਰ ਤੇ ਦੇਖੀਏ ਤਾਂ ਸਾਡਾ ਇੱਕ ਦੋਸਤ ਸਨੇਹ ਇੰਦਰ ਮੀਲੂ, ਉਹ ਫਰੌਰ ਦਾ ਹੀ ਆ। ਬੜਾ ਪੰਜਾਬੀ ਸੱਭਿਆਚਾਰ ਬਾਰੇ ਸਨੇਹ ਇੰਦਰ ਮੀਲੂ ਨੇ ਲਿਖਿਆ। ਇਹ ਪਿੰਡ ਆ ਜੀ ਫਰੌਰ। ਹੋਰ ਵੀ ਹੋਣਗੇ ਕੁਝ ਸਾਹਿਤਕਾਰ ਫਰੌਰ ਦੇ। ਸਾਡਾ ਇੱਕ ਦੋਸਤ ਰਣਜੀਤ ਸਿੰਘ, ਉਹ ਵੀ ਫਰੌਰ ਸਕੂਲ 'ਚ ਪੜ੍ਹਾਉਂਦਾ ਹੈ, ਇੱਕ ਲੈਕਚਰਰ ਹੁਣ ਬਣ ਗਏ ਹੁਣ ਹਿਸਟਰੀ ਦੇ। ਮੇਰਾ ਆੜੀ ਉਹ ਦੋਸਤ ਪੁਰਾਣਾ। ਇੱਕ ਗੁਰਵਿੰਦਰ ਸਿੰਘ ਆ ਸਾਡੇ, ਉਹ ਸਾਡੇ ਸਰਵ ਸਿੱਖਿਆ ਅਭਿਆਨ 'ਚ ਕੰਮ ਕਰਦੇ ਨੇ, ਪ੍ਰੀ ਪ੍ਰਾਇਮਰੀ ਵਿੰਗ ਦਾ ਉਹਨਾਂ ਕੋਲ। ਉਹ ਵੀ ਫਰੌਰ ਦੇ ਸਕੂਲ ਵਿੱਚ ਹੀ ਮਤਲਬ ਲੈਕਚਰਰ ਆ। ਇਹ ਉਹ ਰਸਤਾ ਹੈ। ਸਾਡੇ ਤਿੰਨ ਸ਼ਖਸੀਅਤਾਂ ਤਾਂ ਜਿਹੜੇ ਅਸੀਂ ਸਿੱਧੇ ਤੌਰ ਤੇ ਜਾਣਦੇ ਹਾਂ, ਸਨੇਹ ਇੰਦਰ ਮੀਲੂ, ਰਣਜੀਤ ਸਿੰਘ ਰਿਆ ਤੇ ਸਰਦਾਰ ਗੁਰਵਿੰਦਰ ਸਿੰਘ। ਇੱਕ ਹੋਰ ਵੀ ਇੱਥੇ ਬੜੀ ਗੱਲ ਕਿ ਇੱਥੇ ਨਵੋਦਿਆ ਸਕੂਲ ਵੀ ਆ, ਉਹ ਵੀ ਬੜੀ ਗੱਲ ਆ, ਨਵੋਦਿਆ ਸਕੂਲ। ਤੇ ਬਾਬਾ ਸ੍ਰੀ ਚੰਦ ਦਾ ਜੋ ਡੇਰਾ ਹੈ, ਉਹ ਵੀ ਇੱਥੇ ਹੈ ਫਰੌਰ ਵਿੱਚ, ਉਹ ਵੀ ਬੜਾ ਮਸ਼ਹੂਰ ਆ। ਉਦਾਸੀ ਸੰਪਰਦਾ ਦੇ ਆਗੂ, ਗੁਰੂ ਨਾਨਕ ਦੇਵ ਦੇ ਸੁਪੁੱਤਰ ਬਾਬਾ ਸ੍ਰੀ ਚੰਦ, ਉਹਨਾਂ ਦਾ ਵੀ ਡੇਰਾ ਇੱਥੇ ਹੈਗਾ ਫਰੌਰ 'ਚ।